ਪਿੱਛੇ ਜਿਹੇ ਪੰਜਾਬੀ ਗਾਇਕ ਸਿੰਗਾ ਆਪਦੇ ਹਥਿਆਰਾਂ ਵਾਲੇ ਗਾਣੇ ਦੀ ਕੰਟਰੋਵਰਸੀ ਕਰਕੇ ਚਰਚਾ ਵਿੱਚ ਸੀ ਤੇ ਅੱਜਕੱਲ ਸਿੰਗਾ ਦਾ ਪੂਰਾ ਧਿਆਨ ਆਪਣੀ ਫਿਜ਼ੀਕ ਵੱਲ ਹੈ ਤੇ ਉਹ ਆਏ ਦਿਨ ਆਪਣੀ ਇੰਸਟਾਗ੍ਰਾਮ ਤੇ ਜਿਮ ਦੇ ਵਿੱਚ ਵਰਕਆਊਟ ਕਰਦੇ ਹੋਏ ਫੋਟੋਜ਼ ਜਾਂ ਵੀਡੀਓਜ਼ ਪੋਸਟ ਕਰਦੇ ਹੀ ਰਹਿੰਦੇ ਨੇ। ਤੇ ਹੁਣ ਸਿੰਗੇ ਨੇ ਪੰਜਾਬ ਦੇ ਲੋਕਾਂ ਨੂੰ ਦਿੱਤਾ ਹੈ ਇੱਕ ਨਵਾਂ ਮੈਸੇਜ ਜਾਂ ਕਹੋ ਕਿ ਲੋਕਾਂ ਨੂੰ ਕੀਤਾ ਹੈ ਚੈਲੰਜ। ਤੇ ਚਲੋ ਵੇਖਦੇ ਹਾਂ ਸਿੰਗੇ ਦਾ ਲੋਕਾਂ ਦੇ ਲਈ ਕੀ ਮੈਸੇਜ ਹੈ। ਸਿੰਗੇ ਨੇ ਕਿਹਾ ਕਿ ਜੇ ਲੋਕ ਆਰਟਿਸਟਾਂ ਦੇ ਗਾਣੇ ਸੁਣ ਕੇ ਨਸ਼ੇ ਕਰ ਸਕਦੇ ਨੇ, ਲੜਾਈਆਂ ਕਰ ਸਕਦੇ ਨੇ, ਤਾਂ ਫਿਰ ਕਿਸੇ ਆਰਟਿਸਟ ਜਾਂ ਕਿਸੇ ਸਿੰਗਰ ਦੀ ਬਾਡੀ ਵੇਖ ਕੇ ਬਾਡੀ ਵੀ ਤਾਂ ਬਣਾ ਸਕਦੇ ਨੇ, ਮਿਹਨਤ ਵੀ ਤਾਂ ਕਰ ਸਕਦੇ ਨੇ। ਸਿੰਗੇ ਨੇ ਕਿਹਾ ਕਿ ਹੁਣ ਮੈਂ ਵੇਖਦਾ ਕਿ ਕਿੰਨੇ ਲੋਕ ਮੈਨੂੰ ਵੇਖ ਕੇ ਇਨਸਪਾਇਰ ਹੁੰਦੇ ਨੇ। ਤੇ ਇਸ ਦੇ ਨਾਲ ਹੀ ਸਿੰਗੇ ਨੇ ਕਿਹਾ ਕਿ ਜਿਹੜੇ ਲੋਕ ਉਹਨੂੰ ਵੇਖ ਕੇ ਇਨਸਪਾਇਰ ਹੋਣਗੇ, ਉਹਨਾਂ ਦੀ ਇੰਟਰਵਿਊ ਉਹ ਖੁਦ ਕਰਵਾਉਣਗੇ। ਤੇ ਸਿੰਗਾ ਇਹ ਵੀ ਚਾਹੁੰਦੇ ਨੇ ਕਿ ਮੀਡੀਆ ਵੀ ਇਸ ਗੱਲ ਦਾ ਹੁਣ ਧਿਆਨ ਰੱਖੇ, ਕਿਉਂਕਿ ਅਕਸਰ ਹੀ ਸੋਸ਼ਲ ਮੀਡੀਆ ਤੇ ਬੁੱਧੀਜੀਵੀਆਂ ਵੱਲੋਂ ਪੰਜਾਬੀ ਸਿੰਗਰਾਂ ਤੇ ਹਥਿਆਰ ਤੇ ਨਸ਼ੇ ਨੂੰ ਪ੍ਰਮੋਟ ਕਰਨ ਦਾ ਦੋਸ਼ ਆਏ ਦਿਨ ਲਾਇਆ ਜਾਂਦਾ ਹੈ। ਤੇ ਹੁਣ ਵੇਖਦੇ ਹਾਂ ਕਿ ਮੀਡੀਆ ਤੇ ਬੁੱਧੀਜੀਵੀ ਗਾਇਕ ਸਿੰਗੇ ਵੱਲੋਂ ਕੀਤੇ ਗਏ ਇਸ ਐਫਰਟ ਨੂੰ ਕਿੰਨਾ ਸਰਾਹੁੰਦੇ ਨੇ ਤੇ ਕਿੰਨਾ ਪ੍ਰਮੋਟ ਕਰਦੇ ਨੇ।